ਅੱਜ ਜਿਮਨੀ ਚੋਣ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਆਪਣੀ ਇੱਕ ਵਿਸ਼ਾਲ ਚੋਣ ਰੈਲੀ ਕੀਤੀ ਗਈ, ਜਿਸ ਵਿੱਚ ਪ੍ਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਕਰਨਬੀਰ ਸਿੰਘ ਬੁਰਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਾਰਟੀ ਦੇ ਸੀਨੀਅਰ ਆਗੂ ਅਤੇ ਵਰਕਰ ਪਹੁੰਚੇ ਹੋਏ ਸਨ ਅਤੇ ਇਹਨਾਂ ਸਾਰਿਆਂ ਵੱਲੋਂ ਕਾਂਗਰਸ ਪਾਰਟੀ ਦੀ ਜਿੱਤ ਦੇ ਵੱਡੇ ਵੱਡੇ ਦਾਅਵੇ ਕੀਤੇ ਗਏ।
ਬਹੁਤ ਪਰਮ ਸਤਿਕਾਰਯੋਗ ਬਘੇਲ ਸਾਹਿਬ, ਸਾਡੇ ਪ੍ਰਧਾਨ ਜੀ, ਸਾਰੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਟੇਜ ਤੇ ਬਿਰਾਜਮਾਨ। ਕਿਸੇ ਦਾ ਨਾਂ ਰਹਿ ਗਿਆ, ਨਾਰਾਜ਼ਗੀ ਹੋਏਗੀ, ਕਿਉਂਕਿ ਬਹੁਤ ਸਾਰੇ ਸਾਡੇ ਸਾਥੀ, ਸਟੇਜ ਬਹੁਤ ਛੋਟੀ ਹੈ, ਬਣਾਣੀ ਵੱਡੀ ਚਾਹੀਦੀ ਸੀ। ਬਹੁਤ ਸਾਰੇ ਸੀਨੀਅਰ ਸਾਥੀ ਸਾਹਮਣੇ ਬੈਠੇ ਨੇ ਤੇ ਸਾਡੇ ਇੱਥੇ ਆਏ ਸਾਰੇ ਹੀ ਤਰਨਤਾਰਨ ਦੇ ਵਰਕਰ ਸਾਥੀਆਂ ਦਾ ਸਾਰਿਆਂ ਨੂੰ ਬਹੁਤ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ। 2 ਮਿੰਟ ਫੌਜੀ ਸਾਹਿਬ, ਮਿਹਰਬਾਨੀ। 1 ਮਿੰਟ ਯਾਰ। ਬੇਨਤੀ ਇਸ ਤਰ੍ਹਾਂ, ਬਹੁਤ ਲੰਬੀਆਂ ਚੌੜੀਆਂ ਗੱਲਾਂ ਅੱਜ ਨਹੀਂ ਕਰਨੀਆਂ। ਮੈਂ ਤੇ ਇੱਕੋ ਬੇਨਤੀ ਕਰਨੀ ਹੈ ਕਿ ਗੱਲ ਇਸ ਤਰ੍ਹਾਂ, ਇਲੈਕਸ਼ਨ 'ਚ ਰਹਿ ਗਿਆ 1 ਸਾਲ, ਹੁਣ ਸਾਨੂੰ ਸਾਰਿਆਂ ਨੂੰ ਕਮਰ ਕੱਸੇ ਕਰਨ ਦੀ ਲੋੜ। ਸਾਰੇ ਪੰਜਾਬ ਦਾ ਧਿਆਨ ਕਾਂਗਰਸ ਵੱਲ। ਪੰਜਾਬ ਚਾਹੁੰਦਾ ਕਿ ਕਾਂਗਰਸ ਲੈ ਕੇ ਆਏ, ਕਿਉਂਕਿ ਇਸ ਮੌਜੂਦਾ ਸਰਕਾਰ 4 ਸਾਲ ਤੋਂ ਵੱਧ ਤੇ ਕਿਸੇ ਵੀ ਸਰਕਾਰ ਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ। ਕੰਪਲੀਟ ਫੇਲੀਅਰ ਇਹ ਗਵਰਨਮੈਂਟ ਹੋਈ। ਸਾਰਿਆਂ ਨਾਲੋਂ ਵੱਡਾ ਮੁੱਦਾ ਅੱਜ, ਬਾਕੀ ਗੱਲਾਂ ਆਰਥਿਕ ਤੇ ਛੱਡ ਹੀ ਦਿਓ, ਵੱਡਾ ਮੁੱਦਾ ਹੈ ਜਿਸ ਤਰ੍ਹਾਂ 15 ਸਾਲ ਅਸੀਂ ਹਾਲਾਤ ਵੇਖੇ, ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਸੀ, ਉਹੀ ਹਾਲਾਤ ਇੱਕ ਵਾਰ ਫੇਰ ਪਰਤ ਕੇ ਵਾਪਸ ਆ ਗਏ। ਸਪੈਸ਼ਲੀ ਸਾਡੀ ਜਿਹੜੀ ਪੱਟੀ ਹੈ ਬਾਰਡਰ ਦੀ ਬੈਲਟ, ਪਠਾਨਕੋਟ ਤੋਂ ਸ਼ੁਰੂ ਹੁੰਦੀ ਹੋਈ ਫਾਜ਼ਿਲਕਾ ਤੱਕ, ਅਬੋਹਰ ਤੱਕ ਜਿਹੜੀ ਜਾਂਦੀ ਹੈ, ਉੱਥੇ ਸਾਰੀ ਅੱਜ ਸਾਰਿਆਂ ਨਾਲੋਂ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਇਹ ਯਕੀਨ ਨਹੀਂ ਕਿ ਮੇਰੀ, ਮੇਰੇ ਪਰਿਵਾਰ ਦੀ, ਮੇਰੇ ਬੱਚਿਆਂ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋਏ। ਟੌਪ ਪ੍ਰਾਇਓਰਿਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਹਾਂ, ਸਾਰਿਆਂ ਨਾਲੋਂ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਨੇ ਹਾਂ, ਉਹ ਇਹ ਹੁੰਦੀ ਹੈ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਮੇਰੀ, ਮੇਰੇ ਪਰਿਵਾਰ ਦੀ, ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਏ। ਬਾਕੀ ਕਾਰੋਬਾਰ ਤੇ ਬਾਅਦ 'ਚ ਹੀ ਚੱਲਣੇ ਨੇ। ਬਦਕਿਸਮਤੀ ਅੱਜ ਬਾਰਡਰ ਏਰੀਆ ਦੀ ਕਿ ਇਸ ਬਾਰਡਰ ਏਰੀਆ 'ਚ ਕੋਈ ਵੀ ਇਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਿਰੌਤੀ ਦੇ ਟੈਲੀਫੋਨ ਨਹੀਂ ਆ ਗਏ, ਜਿਹਨੂੰ ਫਿਰੌਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇ ਗਏ। ਮੈਂ ਅੱਜ ਇੱਥੋਂ ਇਸ ਸਟੇਜ ਉੱਤੋਂ ਇਸ ਗੱਲ ਦਾ ਇਕਰਾਰਨਾਮਾ ਪੰਜਾਬ ਦੇ ਲੋਕਾਂ ਨਾਲ ਕਰਨਾ, ਪਰਮਾਤਮਾ ਮਿਹਰ ਕਰੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ। ਮੈਨੂੰ ਖੁਸ਼ੀ ਹੋਈ, ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਰਨ ਚੰਗੀ ਤਰ੍ਹਾਂ ਆਉਣ ਦਾ। ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਹਾਂ। ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ 'ਚ ਅਸੀਂ ਤਰਨਤਾਰਨ ਬਣਾਇਆ। ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰਨ ਲੈ ਰਿਹਾ, ਸ਼ੋਰੂਮ ਵੀ ਨੇ, ਦੁਕਾਨਾਂ ਵੀ ਵਧੀਆ ਨੇ, ਦੁਕਾਨਾਂ ਤੇ ਚਹਿਲ ਪਹਿਲ ਵੀ ਚੰਗੀ ਸੀ। ਅੱਜ ਸਾਰਿਆਂ ਨਾਲੋਂ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਇਹ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ, ਇਹ ਜਿਹੜੇ ਵੱਡੇ ਪੈਮਾਨੇ ਤੇ ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਉਹ ਚਾਹੁੰਦੇ ਸਾਨੂੰ ਰਾਹਤ ਦਵਾਈ ਜਾਏ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ, ਅੱਜ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ। ਅਸੀਂ ਕਹਿੰਦੇ ਹਾਂ ਭਾਵੇਂ ਸਾਡੇ ਝੰਡੇ ਨਾ ਲਾਓ, ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹੁੰਦੇ, ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆਹ ਜਿਹੜੀ ਵੋਟ ਹੈ ਇਸ ਟਾਈਮ ਤਰਨਤਾਰਨ ਅਸੈਂਬਲੀ ਹਲਕੇ ਦੀ, ਇਹਨੇ ਆਂਦੀ 2027 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂਹ ਬੰਨ੍ਹਣੀ, ਉਹਦਾ ਰਸਤਾ ਵਿਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਘੱਲਣਾ ਚਾਹੁੰਦੇ ਹਾਂ। ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ, ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ। ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ, ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ, ਉਹਨਾਂ ਵਾਸਤੇ ਉਹ ਜਗ੍ਹਾ। ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ। ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ, ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਹੈ। ਸਾਰਿਆਂ ਨਾਲੋਂ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ, ਉਸ ਤੋਂ ਬਾਅਦ ਨਾਲ ਦੇ ਜ਼ਿਲ੍ਹੇ ਨੇ। ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ, ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਵੀਰ ਸਿੰਘ ਬੁਰਜ ਨੂੰ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਜਿਤਾਓ। ਸਰਕਾਰ ਆਂਦੇ ਹੀ ਸਾਡੀ ਟੌਪ ਪ੍ਰਾਇਓਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ। ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ, ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ। ਮੇਰੇ ਵੀਰ ਜੋਸ਼ੀ ਸਾਹਿਬ ਜਿਹਦਾ ਜ਼ਿਕਰ ਕਰਦੇ ਸੀ, ਜਿੱਥੇ ਉਹਨਾਂ ਦੇ ਪਰਿਵਾਰ ਨੇ, ਬਹੁਤ ਸਾਰੇ ਇਸ ਕਿਸਮ ਦੇ ਇੱਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸਤੇ। ਮੇਰੀ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ, ਫੇਰ ਟਾਈਮ ਆਇਆ, ਆਪਾਂ ਸਿਆਣੇ ਬਣੀਏ, ਆਪਾਂ ਸੂਝਵਾਨ ਬਣੀਏ। ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰੋ, ਫੈਸਲਾ ਕਰੋ, ਤਗੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ। ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ, ਅਮਨ ਤੇ ਸ਼ਾਂਤੀ ਬਹਾਲ ਕਰਾਂਗੇ, ਚਿਹਰਿਆਂ ਤੇ ਰੌਣਕਾਂ ਲੈ ਕੇ ਆਵਾਂਗੇ। ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ, ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪਏਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚਦਾ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕਾਂਗਰਸ ਪਾਰਟੀ ਦੀ ਬਹੁਤ ਇਸ ਤੋਂ ਗਾਂਹ ਦੀ ਸੋਚ ਵੀ, ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡ ਲੌਕਡ ਏਰੀਆ, ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ, ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ, ਗੁਜਰਾਤ ਦੀਆਂ ਬੰਦਰਗਾਹਾਂ ਨੇ, ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਬਹੁਤ ਵੱਡੀ ਇੱਕ ਲੌਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ। ਜਿੱਦਣ ਸੁੱਕੀ ਬੰਦਰਗਾਹ ਚੱਲ ਗਈ, ਮੇਰੇ ਵੀਰੋ ਗੱਲ ਸੁਣ ਲਓ, ਰਾਜਪੁਰੇ ਤੋਂ ਅੰਮ੍ਰਿਤਸਰ ਸਾਰਿਆਂ ਨਾਲੋਂ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ। ਸਾਰੇ ਟ੍ਰੇਡਿੰਗ ਹਾਊਸਸ, ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ, ਉਹ ਇੱਥੇ ਆ ਕੇ ਬੈਠੇਗੀ। ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ, ਯੂਰਪ ਦੇ ਨਾਲ ਇਹ ਬਾਰਡਰ ਖੋਲ੍ਹਣਾ। ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ 50 ਰੁਪਏ ਕਿਲੋ ਹੈ, ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਇਆ ਕਿਲੋ ਵਿਕਣਾ। ਜਿਹੜੀ ਸਬਜ਼ੀ ਇੱਥੇ 50 ਰੁਪਏ ਕਿਲੋ ਅਸੀਂ ਮਾਰਕੀਟ ਦਿੰਦੇ ਹਾਂ, ਜਿੱਦਣ ਯੂਰਪੀਅਨ ਬਾਰਡਰ ਖੁੱਲ੍ਹਾ ਸਾਨੂੰ 350 ਤੋਂ 400 ਰੁਪਇਆ ਕਿਲੋ ਵਿਕਣਾ। ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬ੍ਰੈਡ ਬਣਦੀ ਹੈ, ਸਾਡੇ ਦੁੱਧ ਚੋਂ 42 ਕਿਸਮ ਦਾ ਚੀਜ਼ ਬਣਦਾ। ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ, ਸਾਡੇ ਇਸ ਏਰੀਏ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ। ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ। ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ, ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ, ਉਹ ਵੀ ਇਸ ਏਰੀਏ ਦਾ ਮਰਦਾ ਮੁਜਾਹਿਦ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਸੀ। 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ। 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ, ਅੱਜ ਅਸੀਂ 18ਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ, ਬਿਮਾਰੂ ਸੂਬਾ। ਜਿੱਦਣ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣਾ, ਮੇਰੇ ਵੀਰੋ ਇੱਧਰ ਧਿਆਨ ਕਰੋ, ਜਿੱਦਣ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣਾ, ਉਦਣ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਜਾਣਾ।
ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ, ਮੇਰੇ ਭਰਾਓ, ਨੌਕਰੀਆਂ ਵੀ ਤੁਸੀਂ ਵੇਖਦੇ ਹੋ, ਇਹਦੇ ਚ 80% ਨੌਕਰੀਆਂ, ਮੈਂ as a leader of the opposition ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ, ਜਿੰਨੀਆਂ ਤੁਸੀਂ ਕਹਿੰਦੇ ਹੋ ਨੌਕਰੀਆਂ ਦਿੱਤੀਆਂ ਨੇ, ਕੋਈ 40,000, 45,000, ਜਿਹੜਾ ਤੁਸੀਂ ਕੁਫਰ ਤੋਲਿਆ, ਇੱਕ ਵਾਈਟ ਪੇਪਰ ਜਾਰੀ ਕਰੋ, ਬੰਦੇ ਦਾ ਨਾਂ, ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ, ਕਿਹੜੇ ਮਹਿਕਮੇ 'ਚ ਕਿਹੜੀ ਨੌਕਰੀ ਉਹਨੂੰ ਮਿਲੀ ਹੈ, ਇਹਦਾ ਕਾਗਜ਼ ਜਾਰੀ ਕਰੋ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੁਫਰ ਤੋਲ ਰਹੇ ਨੇ, ਝੂਠ ਬੋਲ ਰਹੇ ਨੇ, ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ। ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲ ਚੀਮੇ ਨਾਲ ਕੀ ਹੋਈ ਸੀ, ਜਵਾਬ ਨਹੀਂ ਦੇ ਸਕਿਆ। ਜਦੋਂ ਸਿੱਧਾ ਇਲਜ਼ਾਮ ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਮਹਿਕਮੇ 'ਚ ਚੱਲਦਾ ਕੀ, ਦੇ ਜਵਾਬ ਇਹਦਾ, ਦੇ ਨਹੀਂ ਸੀ ਸਕਿਆ। ਆ ਤੁਹਾਡਾ ਗਰਗ ਜਿਹੜਾ, ਜਿਹਨੇ ਸਾਰਾ ਪੰਜਾਬ ਡੁਬੋ ਦਿੱਤਾ, ਭੱਜ ਗਿਆ ਸੀ ਮੈਦਾਨ ਛੱਡ। ਤੋ ਮੇਰੇ ਵੀਰੋ, ਮੇਰੀ ਗੁਜ਼ਾਰਿਸ਼ ਇੰਨੀ ਹੈ, ਕਾਂਗਰਸ ਹੀ ਜਿਹੜਾ ਸਹੀ ਮਾਇਨੇ 'ਚ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ, ਸੋਨੀ ਸਾਹਿਬ, ਜੇ ਅਮਨ ਤੇ ਸ਼ਾਂਤੀ ਲੈ ਕੇ ਆਣੀ, ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ? ਜਿਸ ਕਿਸਮ ਦੇ ਕੈਂਡੀਡੇਟ ਦੂਸਰੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ, ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਗਏ, ਕਦੀ ਅੰਦਾਜ਼ਾ ਲਾਓਗੇ ਇੱਥੇ ਬਣੇਗਾ ਕੀ ਜੀ? ਮੇਰਾ ਖਿਆਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨਗੇ, ਜੋ ਹਾਲਾਤ ਬਣਨਗੇ। ਇਹ ਕਾਨੂੰਨ ਬਣਾਉਣ ਵਾਲੇ ਥੋੜਾ, ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਹੁੰਚਾਣੇ ਨੇ। ਤੋ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਸਾਰੇ ਕਾਂਗਰਸ ਦੇ ਸਾਥੀਆਂ ਨੂੰ, ਵਿਸ਼ੇਸ਼ ਤੌਰ ਮੈਂ ਇੱਥੋਂ ਰਾਜਵੀਰ ਸਿੰਘ ਭੁੱਲਰ, ਸਾਡੇ ਅਜ਼ੀਜ਼ ਰਾਣਾ ਗੰਡੀਵਿੰਡ ਸਾਹਿਬ, ਸਾਡੇ ਮਿੱਠਾ ਜੀ, ਪਲਾਸੌਰ ਸਾਹਿਬ, ਮੇਰੇ ਵੀਰ ਤਨੇਜਾ ਜੀ ਬੈਠੇ ਨੇ, ਜਿੰਨੇ ਵੀ ਕੈਂਡੀਡੇਟ ਇੱਥੋਂ ਸਨ, ਅਸੀਂ ਹੱਥ ਜੋੜ ਕੇ ਉਹਨਾਂ ਦਾ thanks ਕਰਨਾ ਚਾਹੁੰਦੇ ਹਾਂ। ਸਮੁੱਚੀ ਲੀਡਰਸ਼ਿਪ, ਉਹਨਾਂ ਨੇ ਫਰਾਖ ਦਿਲੀ ਵਿਖਾਈ ਹੈ। ਉਹਨਾਂ ਨੇ ਇਹ ਗੱਲ ਕਹੀ ਹੈ, ਇਲੈਕਸ਼ਨ ਬੁਰਜ ਸਾਹਿਬ ਦੀ ਨਹੀਂ, ਇਹ ਇਲੈਕਸ਼ਨ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਦੀ ਇਲੈਕਸ਼ਨ। ਕਾਂਗਰਸ ਨੂੰ ਜਿਹੜਾ ਵੋਟ ਪਾਏਗਾ, ਉਹ ਸਮਝੋ ਉਹ ਚਾਹੁੰਦਾ ਕਿ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੇ ਨੌਜਵਾਨ ਬੱਚੇ ਸੇਫਗਾਰਡ ਕਰਨੇ ਨੇ, ਆਪਣੀਆਂ ਜਾਇਦਾਦਾਂ ਸੇਫਗਾਰਡ ਕਰਨੀਆਂ। ਸੋ ਮੈਂ ਉਹਨਾਂ ਸਾਰੇ ਭਰਾਵਾਂ ਦਾ ਬੜਾ ਮਸ਼ਕੂਰ ਹਾਂ। ਮੈਂ ਸਾਰੀ ਕਾਂਗਰਸ ਦੇ ਵਰਕਰਸ ਨੂੰ ਇੰਨੀ ਗੁਜ਼ਾਰਿਸ਼ ਕਰਾਂਗਾ, ਟਾਈਮ ਆ ਗਿਆ, ਕਮਰ ਕੱਸੇ ਕਰਕੇ ਆਪਾਂ ਬੈਠੀਏ, ਹਾਊਸ ਟੂ ਹਾਊਸ ਜਾਈਏ। ਮੈਨੂੰ ਪੂਰਨ ਫੇਥ ਹੈ, ਜਿੰਨੀ ਕਾਂਗਰਸ ਕੋਲ ਕਾਡਰ ਹੈ, ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਥ ਤੇ ਹੀ ਲਾ ਦਈਏ, ਇੰਨੇ ਕੁ ਬੰਦੇ ਆਪਣੇ ਕੋਲ ਹੈ, ਬਟ ਡਿਊਟੀ ਕਰਨ। ਇਹ ਨਾ ਹੋਏ ਕਿ ਤੁਸੀਂ ਮੈਂ ਇੱਥੇ ਹੋਵਾਂ ਤੇ ਇੱਥੋਂ ਹੀ ਸਪੀਚਾਂ ਕਰਕੇ ਘਰਾਂ ਨੂੰ ਤੁਰ ਜਾਣ। ਬਹੁਤ ਸਾਰੇ ਇਸ ਕਿਸਮ ਦੇ ਲੋਕ ਵੀ ਪਾਸਟ 'ਚ ਅਸੀਂ ਵੇਖੇ, ਇੱਥੇ ਰਹੋ। ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ, ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪਏ। ਇੱਥੇ ਨਿਰਾ ਮੂੰਹ ਵਿਖਾ ਕੇ ਭੱਜਿਆਂ ਗੁਜ਼ਾਰਾ ਨਹੀਂ ਹੋਣਾ। ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ, ਇਹ ਤੇ ਇਤਿਹਾਸਿਕ ਮਾਝੇ ਦਾ ਮੈਦਾਨ ਹੈ।
ਇੱਥੇ ਤੇ ਵੱਡੇ ਤੁਸੀਂ ਵੇਖੋ, ਸ਼ਹੀਦਾਂ ਦੀ ਪਾਵਨ ਧਰਤੀ ਹੈ, ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ। ਸੋ ਸਮੁੱਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਹੈ, ਉਹਨਾਂ ਵਾਸਤੇ ਮੈਂ ਵਿਸ਼ੇਸ਼ ਤੌਰ ਇਹ ਗੱਲ ਕਹੀ ਹੈ, ਕਿਰਪਾ ਕਰਿਓ ਅੱਜ ਦੀ ਸਪੀਚ ਦੇ ਕੇ ਤੇ ਦਰਸ਼ਨ ਦੇ ਕੇ ਚਲੇ ਨਾ ਜਾਇਓ, ਕਮਰ ਕੱਸ ਕੇ ਇੱਥੇ ਬੈਠਿਓ। ਉਸ ਜਿੱਤ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇੱਥੋਂ ਨਿਕਲ ਜਾਏਗਾ, ਉਹਦਾ ਅਸੀਂ ਬਕਾਇਦਾ ਤੌਰ ਦੱਸ ਦੇਵਾਂਗੇ ਲੋਕਾਂ ਨੂੰ ਕਿ ਆਏ ਜ਼ਰੂਰ ਸੀ, ਰੋਲ ਇਹਨਾਂ ਨੇ ਕੋਈ ਇਸ ਜਿੱਤ 'ਚ ਸਾਡੇ ਹਾਸਲ ਨਹੀਂ ਕੀਤੇ, ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ 'ਚ ਹੈ ਨਹੀਂ। ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਏ ਕੋਈ ਨਾਰਾਜ਼, ਇਹ ਗੱਲ ਸਮਝ ਲਓ, ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣਗੇ, ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ। ਜਿਹੜਾ ਇਸ ਜੰਗ 'ਚ ਸਾਡੇ ਨਾਲ ਨਹੀਂ ਜੂਝੇਗਾ, ਉਹ ਭੁੱਲ ਜਾਏ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆ ਜਾਣੀ, ਉਹਨੂੰ ਕੁਝ ਨਹੀਂ ਜੇ ਲੱਭਣਾ। ਇੱਕ ਚੰਗੀ ਤਰ੍ਹਾਂ ਇਹ ਗੱਲ ਸਮਝ ਲਓ। ਬਹੁਤ ਬਹੁਤ ਸ਼ੁਕਰੀਆ।
ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਭਾਰੀ ਜਨਰਲ ਸੈਕਟਰੀ ਆਲ ਇੰਡੀਆ ਕਾਂਗਰਸ ਕਮੇਟੀ ਭੂਪੇਸ਼ ਬਘੇਲ ਸਾਹਿਬ, ਬਹੁਤ ਸਤਿਕਾਰਯੋਗ, ਯਾਰਾ ਚੁੱਪ ਦਾ ਦਾਨ ਜ਼ਰਾ ਬਖਸ਼ੋਗੇ ਆ ਗਨਮੈਨ ਸਾਹਿਬਾਨ ਤੇ ਸਾਰੇ। ਬਹੁਤ ਹੀ ਸਤਿਕਾਰਯੋਗ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਬਹੁਤ ਹੀ ਸਤਿਕਾਰਯੋਗ ਸੀਡਬਲਯੂਸੀ ਦੇ ਮੈਂਬਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਬਹੁਤ ਸਤਿਕਾਰਯੋਗ ਰਵਿੰਦਰ ਡਾਲਵੀ ਸਾਹਿਬ, ਜਿਹੜੇ ਸਾਡੇ ਸੈਕਟਰੀ ਇੰਚਾਰਜ ਨੇ, ਮੇਰੇ ਸਾਥੀ, ਮੇਰੇ ਸੀਨੀਅਰ ਆਗੂ ਸਾਹਿਬਾਨ, ਸਾਡੇ ਡਿਪਟੀ ਮੁੱਖ ਮੰਤਰੀ ਸਾਹਿਬ ਸੋਨੀ ਸਾਹਿਬ, ਬਹੁਤ ਸਾਰੇ ਸਾਡੇ ਸਤਿਕਾਰਯੋਗ ਐਮਪੀ ਸਾਹਿਬਾਨ, ਰਾਣਾ ਕੇਪੀ ਸਾਹਿਬ ਸਾਡੇ ਸੀਨੀਅਰ ਆਗੂ ਤੇ ਬਹੁਤ ਸਾਰੇ ਸਾਡੇ ਸਾਬਕਾ ਐਮਪੀ ਸਾਹਿਬਾਨ, ਐਮਐਲਏ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਕੰਟੈਸਟਡ ਕੈਂਡੀਡੇਟ ਸਾਹਿਬਾਨ ਤੇ ਸਮੁੱਚੇ ਪੰਜਾਬ ਦੇ ਜਿਹੜੇ ਵੀ ਕੋਨੇ-ਕੋਨੇ ਚੋਂ ਆਏ ਹੈ ਸਾਡੇ ਸਾਰੇ ਸਾਥੀਗਣ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੋਕਾਂ ਨੇ ਮਗਰਲੇ 4 ਸਾਲ, ਮਗਰਲੇ 4 ਸਾਲ ਤੁਸੀਂ ਲੋਕਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਇਆ ਔਰ ਅੱਜ ਪੰਜਾਬ ਦੇ ਅੰਦਰ ਨਾ ਕਿ ਲੀਡਰਾਂ ਦੇ ਕਰਕੇ, ਵਰਕਰਾਂ ਦੇ ਕਰਕੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਹੋ ਗਿਆ। ਲੋਕ ਇਹ ਕਹਿਣ ਲੱਗ ਪਏ ਹੈ, ਲੋਕ ਇਹ ਕਹਿਣ ਲੱਗ ਪਏ ਹੈ ਕਿ ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਪੰਜਾਬ ਦੇ ਅੰਦਰ ਆ ਸਕਦਾ ਹੈ। ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਇਹ ਆਮ ਪਰਿਵਾਰਾਂ ਦੇ ਵਿੱਚ ਵੀ ਹੈ, ਸਾਡੇ ਘਰਾਂ ਦੇ ਵਿੱਚ ਵੀ ਹੈ, ਮੀਆਂ ਬੀਬੀ ਦੇ ਵਿੱਚ ਵੀ ਹੈ ਤੇ ਪਿਓ ਪੁੱਤ ਦੇ ਵਿੱਚ ਵੀ ਹੈ। ਲੇਕਿਨ ਅੱਜ ਸਮੁੱਚੀ ਲੀਡਰਸ਼ਿਪ ਤੁਹਾਡੇ ਸਨਮੁਖ ਆ ਕੇ ਹੀ ਅਖਬਾਰ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ, ਯਾਰ, ਕਮਾਲ ਹੋ ਗਈ ਤੁਹਾਡੇ ਵਾਲੀ। ਅੱਜ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹਣਾ ਹੈ ਤੇ ਕੁਝ ਆ ਝਾੜੂ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਣਾ ਜਿਹੜੇ ਕਹਿੰਦੇ ਆ ਕਿ ਬਾਈ ਕਾਂਗਰਸ ਪਤਾ ਨਹੀਂ ਇੱਧਰ ਉੱਧਰ ਹੈ। ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ ਕਾਂਗਰਸ। ਜਿੱਥੇ ਕਾਂਗਰਸ ਦਾ ਸਵਾਲ ਹੈ, ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ ਔਰ ਕੋਈ ਫਰਕ ਨਹੀਂਗਾ। ਔਰ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਗਰ ਕਿਸੇ ਕੋਲੇ ਵੀ ਨੰਗੇ ਪੈਰੀ ਵੀ ਚੱਲ ਕੇ ਜਾਣਾ ਪਿਆ ਤਾਂ ਰਾਜਾ ਵੜਿੰਗ ਹਰ ਵਿਅਕਤੀ ਨੂੰ ਮਨਾ ਸਕਦਾ ਤੇ ਹਰ ਵਿਅਕਤੀ ਕੋਲੇ ਨੰਗੇ ਪੈਰੀ ਵੀ ਜਾ ਸਕਦਾ ਹੈ। ਸੋ ਮੇਰੀ ਆ ਕਰਨ ਬੁਰਜ ਹੈ ਸਾਡਾ ਭਰਾ, ਇੱਥੋਂ ਦੇ 4-5 ਉਮੀਦਵਾਰ ਸਨ, ਲੇਕਿਨ ਉਹਨਾਂ ਨੇ ਫਰਾਖਦਿਲੀ ਵਿਖਾਈ। ਸਾਰਿਆਂ ਨੇ ਕਿਹਾ ਜਿਹਨੂੰ ਤੁਸੀਂ ਟਿਕਟ ਦਿਓਗੇ, ਸਭ ਆਪਣੀ ਆਪਣੀ ਟਿਕਟ ਮੰਗਦੇ ਸਨ, ਜਿਹਨੂੰ ਤੁਸੀਂ ਟਿਕਟ ਦਿਓਗੇ ਅਸੀਂ ਉਹਦਾ ਸਾਥ ਦਿਆਂਗੇ। ਤੇ ਅੱਜ ਸਾਡਾ ਉਮੀਦਵਾਰ ਨੌਜਵਾਨ ਸਾਥੀ ਆਮ ਘਰ ਨਾਲ ਸੰਬੰਧ ਰੱਖਣ ਵਾਲਾ ਕਰਨ ਬੁਰਜ ਅਸੀਂ ਖੜਾ ਕੀਤਾ ਹੈ। ਇਹ ਦੂਜੇ ਉਮੀਦਵਾਰਾਂ ਚੋਂ ਫਰਕ ਕੀ ਹੈ, ਇਹ ਜਾ ਕੇ ਦੱਸਣਾ ਹੈ। ਸ਼ਰੀਫ ਵਿਅਕਤੀ ਹੈ, ਭੋਲਾ ਵਿਅਕਤੀ ਹੈ, ਆਮ ਹੈ। ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ। ਮੈਂ ਪੰਜਾਬ ਦੇ ਜੋਸ਼ੀ ਸਾਹਿਬ, ਤਰਨਤਾਰਨ ਦੇ ਹਿੰਦੂ ਭਰਾਵਾਂ ਨੂੰ, ਵਪਾਰੀਆਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਐਮਐਲਏ ਉਹ ਚਾਹੀਦਾ ਜਿਹਦਾ ਗਲਾਵਾਂ ਤੁਸੀਂ ਫੜ ਕੇ ਤੇ ਬਾਂਹ ਮਰੋੜ ਸਕੋ। ਐਮਐਲਏ ਉਹ ਨਹੀਂ ਚਾਹੀਦਾ ਜਿਹੜਾ ਧੌਣ ਤੇ ਗੋਡਾ ਰੱਖ ਕੇ ਤੇ ਜਿਹਦੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ। ਇਹ ਫੈਸਲਾ ਅੱਜ ਤਰਨਤਾਰਨ ਤੇ ਪੰਜਾਬ ਦੇ ਲੋਕਾਂ ਨੇ ਕਰਨਾ ਹੈ। ਦੂਜਾ ਇੱਕ ਉਮੀਦਵਾਰ ਉਹ ਹੈ ਜਿਹਦੇ ਬਾਰੇ ਜੇ ਪੁੱਛਣਾ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ, ਉਹਦਾ ਨਾਂ ਸੀਗਾ ਪੀਕੇ ਰਾਏ। ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ ਤੇ ਹੁਣ ਅਸੀਂ ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਤਰ੍ਹਾਂ ਦੇ ਉਮੀਦਵਾਰ ਸਰਕਾਰਾਂ ਨੇ ਦਿੱਤੇ ਹੈ। ਜ਼ਰਾ ਗੌਰ ਤਰਨਤਾਰਨ ਤੇ ਪੰਜਾਬ ਦੇ ਲੋਕਾਂ ਨੇ ਫਰਮਾਉਣੀ ਹੈ। ਇੱਕ ਉਮੀਦਵਾਰ ਉਹ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਕਨਸਟੀਟਿਊਸ਼ਨ ਆਫ ਇੰਡੀਆ ਨੂੰ ਨਹੀਂ ਮੰਨਦਾ, ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ, ਜਿਹਨੂੰ ਦੇਸ਼ ਦੇ ਤਿਰੰਗੇ ਝੰਡੇ 'ਚ ਵੀ ਹੋ ਸਕਦਾ ਵਿਸ਼ਵਾਸ ਨਾ ਹੋਵੇ। ਸਾਨੂੰ ਉਮੀਦਵਾਰ ਉਹ ਚਾਹੀਦਾ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ, ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ, ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ, ਉਹਨੂੰ ਮਿਲ ਹੀ ਨਾ ਸਕਦੇ ਹੋਈਏ। ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ। ਇਹ ਫੈਸਲਾ ਤਰਨਤਾਰਨ ਦੇ ਲੋਕਾਂ ਨੇ ਲੈਣਾ ਔਰ ਪੰਜਾਬ 'ਚ ਸੁਨੇਹਾ ਜਾਣਾ ਹੈ। ਪਰ ਮੈਨੂੰ ਪੂਰਨ ਉਮੀਦ ਹੈ, ਇਹ ਜਿਹੜੇ ਉਮੀਦਵਾਰ ਨੇ, ਇਹਨਾਂ ਸਾਰੇ ਉਮੀਦਵਾਰਾਂ 'ਚੋਂ ਸਾਡਾ ਉਮੀਦਵਾਰ ਕਰਨ ਬੁਰਜ ਨੰਬਰ 1 ਉਮੀਦਵਾਰ ਹੈ। ਇਹ ਹਰੇਕ ਦੇ ਪੈਰੀਂ ਹੱਥ ਲਾਉਣ ਵਾਲਾ ਵਿਅਕਤੀ ਤੇ ਆਮ ਪਰਿਵਾਰ ਚੋਂ ਉੱਠਿਆ ਹੈ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲੈ ਕੇ ਇਹਨੂੰ ਟਿਕਟ ਦਿੱਤੀ ਹੈ। ਅੰਤ ਵਿੱਚ ਲਾਸਟ ਗੱਲ, ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ, ਇਹ ਲੀਡਰ ਤਾਂ ਆਉਣਗੇ, ਇਹਨਾਂ ਨੇ ਤਾਂ ਆ ਜਾਣਾ ਵਿਚਾਰਿਆਂ ਨੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਯਾਰ ਕਰੋ ਤੇ ਮਰੋ ਦੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ, ਤਿਰੰਗੇ ਦੀ ਲੜਾਈ ਹੈ, ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ, ਪੰਜੇ ਦੀ ਲੜਾਈ ਹੈ। ਇਹ ਕਰਨ ਬੁਰਜ ਦੀ ਲੜਾਈ ਨਹੀਂ। ਇਸ ਤਰਨਤਾਰਨ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਹੈ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ, ਰਿਸ਼ਤੇਦਾਰੀਆਂ ਭਾਲ ਲੋ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਤੇ ਇੱਕ ਦਿਨ, 2 ਦਿਨ, 4 ਦਿਨ, 8 ਦਿਨ, 10 ਦਿਨ, ਮੇਰੀ ਬੇਨਤੀ ਹੈ, ਦੀਵਾਲੀ ਤੋਂ ਬਾਅਦ ਆਪਣੇ ਕਮਰ ਕੱਸੇ ਕੱਸ ਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸਦੇ ਰਹੋ ਵੀ ਮੈਂ ਆ ਗਿਆ। ਲੇਕਿਨ ਆਪਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ, ਇਹ ਤੁਹਾਡਾ ਕਰਤੱਵ ਹੈ, ਇਹ ਤੁਹਾਡਾ ਫਰਜ਼ ਹੈ, ਇਹੀ ਤੁਹਾਡਾ ਕਰਮ ਹੈ। ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ 2 ਦਿਨ ਲਾ ਕੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਸਮੇਤ ਪਰਿਵਾਰ, ਫੈਸਲਾ ਕੁਝ ਵੀ ਹੋਵੇ, ਔਰ ਮੈਨੂੰ ਪੂਰਨ ਉਮੀਦ ਹੈ, ਹਜੇ ਭੁਲੇਖਾ ਲੋਕਾਂ ਨੂੰ, ਕਈ ਵਾਰੀ ਹਾਲਾਤ ਮਾੜਿਆਂ ਚੋਂ ਚੰਗੇ ਹੋ ਜਾਂਦੇ ਐ ਤੇ ਚੰਗਿਆਂ ਤੋਂ ਮਾੜੇ ਹੋ ਜਾਂਦੇ ਐ, ਲੇਕਿਨ ਬੰਦੇ ਦੇ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸਮਾਂ ਕਾਫੀ ਲੈ ਗਿਆ, ਮਾਫੀ ਚਾਹੁੰਦਾ। ਆਓ ਬੁਲੰਦ ਆਵਾਜ਼ ਦੇ ਵਿੱਚ ਇੱਕ ਨਾਰਾ ਲਾਈਏ ਔਰ ਤਗੜੇ ਹੋ ਕੇ ਇਸ ਜਿਮਨੀ ਚੋਣ ਦੇ ਵਿੱਚ ਕੰਮ ਕਰੀਏ। ਕਾਂਗਰਸ ਪਾਰਟੀ।
ਸ੍ਰੀ ਭੂਪੇਸ਼ ਬਘੇਲ ਜੀ, ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਰਾਜਾ ਵੜਿੰਗ ਜੀ, ਸੀਐਲਪੀ ਦੇ ਲੀਡਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਉਮੀਦਵਾਰ ਨੌਜਵਾਨ ਕਰਨ ਬੁਰਜ ਜੀ, ਸਾਰੇ ਸਟੇਜ ਤੇ ਬੈਠੇ ਲੀਡਰ ਸਾਹਿਬਾਨ ਤੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਸਾਰੇ ਯੋਧਾ ਵੀਰੋ, ਮੈਂ ਹੁਣੇ ਚੰਡੀਗੜ੍ਹ ਵੱਲ ਤੋਂ ਆਇਆ। ਪੂਰੇ ਤਰਨਤਾਰਨ ਨੂੰ ਕਾਂਗਰਸ ਪਾਰਟੀ ਦੇ ਵਿੱਚ ਰੰਗ ਹੋਇਆ ਹੋਇਆ, ਜਿੱਥੇ ਵੀ ਦੇਖੋ ਕਾਂਗਰਸ ਦਾ ਝੰਡਾ ਝੁੱਲ ਰਿਹਾ। ਹਰ ਮੋੜ ਤੇ, ਹਰ ਜਗ੍ਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਰਸਤੇ ਵਿੱਚ ਤੁਹਾਡਾ ਉਡੀਕ ਕਰ ਰਹੇ। ਸੋ ਇਸ ਕਰਕੇ ਆਪਾਂ ਇੱਥੇ ਜ਼ਿਆਦਾ ਸਮਾਂ ਨਹੀਂ ਲਗਾਉਣਾ। ਰਾਜਾ ਵੜਿੰਗ ਜੀ ਵੀ ਇਹੀ ਕਹਿ ਰਹੇ ਸੀ, ਕਿਉਂਕਿ ਰਸਤੇ ਵਿੱਚ ਬਹੁਤ ਲੋਕ ਇੰਤਜ਼ਾਰ ਕਰ ਰਹੇ। ਕਾਂਗਰਸ ਪਾਰਟੀ ਨੇ ਕਰਨ ਬੁਰਜੀ ਨੂੰ ਉਮੀਦਵਾਰ ਦਿੱਤਾ, ਹੋਣਹਾਰ ਨੌਜਵਾਨ ਹੈ, ਤੇ ਆਮ ਆਦਮੀ ਪਾਰਟੀ ਹਮੇਸ਼ਾ ਅਧਾਰਾ ਬੰਦਾ ਲੈ ਕੇ ਆਉਂਦੇ ਆ। ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਹੈ, ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ, ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਨਾ ਕਿਸੇ ਕਿਸਾਨ ਦਾ ਪੁੱਤ ਹੈ, ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ, ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਂ ਵਾਰੀਆਂ ਸੀ ਵੀ ਇਨਕਲਾਬੀ ਆ ਗਏ, ਜਿਨ੍ਹਾਂ ਨੇ ਆਪਣੇ ਘਰ ਛੱਡ ਕੇ, ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ, ਅੱਜ ਉਹ ਰੁਲਦੇ ਫਿਰਦੇ ਐ। ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਆ। ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ, ਅੱਜ ਉਹ ਤਰਨ ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਹੈ। ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ। ਆਪਾਂ ਲੰਬੀਆਂ ਤਕਰੀਰਾਂ, ਲੰਬੀਆਂ ਗੱਲਾਂ ਪਿੰਡਾਂ ਵਿੱਚ ਤੇ ਰੈਲੀਆਂ ਵਿੱਚ ਕਰਾਂਗੇ। ਅੱਜ ਆਪਾਂ ਨੇ ਇਕੱਠੇ ਹੋ ਕੇ ਕਾਗਜ਼ ਭਰਨ ਜਾਣਾ ਹੈ। ਮੈਂ ਆਪਣੇ ਵੀਰ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਇਕਜੁੱਟ ਹੋ ਕੇ, ਤਕੜੇ ਹੋ ਕੇ ਇਹ ਇਲੈਕਸ਼ਨ ਲੜਨੀ ਹੈ ਔਰ ਜਿੱਤਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।